ਸੋ ਗੁਰੂ ਪਿਆਰਿਓ, ਜੋ ਆਪ ਜੀ ਦੇ ਨਾਲ ਮੇਰੇ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਜਿਨ੍ਹਾਂ ਦੀ ਰਸਨਾ ਤੋਂ ਉਚਾਰਨ ਕੀਤੀ ਹੋਈ ਬਾਣੀ, ਜੋ ਕਿ ਸਲੋਕ ਮਹੱਲਾ ਨੌਵਾਂ ਦੇ ਸਿਰਲੇਖ ਹੇਠ ਦਰਜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ ਚੌਦਾਂ ਸੌ ਛੱਬੀ ਤੇ ਸੁਭਾਇਮਾਨ ਹੈ। ਇਹ ਸ਼ਲੋਕਾਂ ਦੀ ਵਿਆਖਿਆ ਗੁਰੂ ਪਿਆਰਿਓ ਆਪਾਂ ਲੜੀਵਾਰ ਕਰ ਰਹੇ ਹਾਂ ਔਰ ਸਤਿਗੁਰੂ ਜੀ ਮਿਹਰ ਕਰ ਰਹੇ ਨੇ, ਬਖਸ਼ਿਸ਼ ਕਰ ਰਹੇ ਨੇ। ਆਪ ਜੀ ਦੇ ਨਾਲ ਪਿਛਲੇ ਦਿਨਾਂ ਵਿੱਚ ਸਤਿਗੁਰਾਂ ਦੀ ਬਾਣੀ ਦੇ ਪੰਜ ਸ਼ਲੋਕਾਂ ਦੀ ਵਿਚਾਰ ਕਰ ਚੁੱਕੇ ਹਾਂ। ਜਿਵੇਂ ਕੱਲ੍ਹ ਆਪਾਂ ਵਿਚਾਰ ਕੀਤੀ ਸੀ, ਧਨ ਦਾਰਾ ਸੰਪਤ ਸਗਲ ਜਿਨੇ ਆਪਣੀ ਕਰਮਾਨ, ਇਨ ਮੈਂ ਕਛ ਸੰਗੀ ਨਹੀਂ ਸਾਥ ਨਾਨਕ ਸਾਚੀ ਜਾਨ। ਇਹ ਜਿਹੜੇ ਰਿਸ਼ਤੇ ਨਾਤੇ ਨੇ ਨਾ, ਉੱਥੇ ਖਤਮ ਹੋ ਜਾਂਦੇ ਨੇ ਜਿੱਥੇ ਸਾਡੇ ਤੋਂ ਲੇਖਾ ਮੰਗਿਆ ਜਾਏਗਾ। ਜਿਹੋ ਜਿਹੇ ਅਸੀਂ ਕਰਮ ਕਰਾਂਗੇ, ਉਹ ਕਰਮਾਂ ਦਾ ਜਦੋਂ ਹਿਸਾਬ ਹੋਏਗਾ ਨਾ, ਤੇ ਗੁਰੂ ਪਿਆਰਿਓ ਰੱਬ ਦੀ ਜਿਹੜੀ ਅਦਾਲਤ ਲੱਗਦੀ ਹੈ, ਰੱਬ ਦੀ ਜਿਹੜੀ ਕਚਹਿਰੀ ਲੱਗਦੀ ਹੈ, ਉਹਦੇ ਵਿੱਚ ਕਰਮਾਂ ਦੇ ਆਧਾਰ 'ਤੇ ਫੈਸਲੇ ਹੋਣਗੇ, ਫਿਰ ਕਿਸੇ ਦੀ ਨਹੀਂ ਸੁਣੀ ਜਾਏਗੀ। ਇਸੇ ਕਰਕੇ ਸਤਿਗੁਰਾਂ ਨੇ ਆਖਿਆ, ਭਾਈ ਚੰਗੇ ਕਰਮ ਕਰਨ ਦੇ ਲਈ ਗੁਰੂ ਨਾਲ ਜੁੜ ਤੇ ਰੱਬ ਦਾ ਨਾਮ ਜਪ। ਅੱਜ ਗੁਰੂ ਪਿਆਰਿਓ ਸਤਿਗੁਰ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ। ਸ਼ਲੋਕ ਨੰਬਰ ਛੇ ਦੀ ਵਿਆਖਿਆ ਕਰਾਂਗੇ ਕਿ ਸਤਿਗੁਰ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਕੀ ਫਰਮਾਉਣਾ ਕਰਦੇ ਨੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਫਰਮਾਉਂਦੇ ਨੇ, ਪਤਤ ਉਧਾਰਨ ਭੈ ਹਰਨ ਹਰ ਅਨਾਥ ਕੇ ਨਾਥ। ਪਤਤ ਉਧਾਰਨ, ਪਤਤ ਕਹਿੰਦੇ ਨੇ ਜਿਹੜਾ ਰੱਬ ਨਾਲੋਂ ਟੁੱਟਿਆ ਹੋਵੇ, ਰੱਬ ਨਾਲੋਂ ਟੁੱਟ ਕੇ ਵਿਕਾਰਾਂ ਦੇ ਵਿੱਚ ਡਿੱਗਿਆ ਹੋਵੇ, ਬੁਰਾਈਆਂ ਦੇ ਵਿੱਚ ਡਿੱਗਿਆ ਹੋਵੇ, ਜਿਹਦੇ ਜੀਵਨ ਦੇ ਵਿੱਚ ਬੁਰਾਈਆਂ, ਜਿਹਦੇ ਜੀਵਨ ਦੇ ਵਿੱਚ ਵਿਕਾਰ ਹੀ ਵਿਕਾਰ ਹੋਣ, ਉਹਨੂੰ ਪਤਤ ਆਖਿਆ ਜਾਂਦਾ। ਆਪਾਂ ਗੁਰਸਿੱਖ ਆ ਨਾ, ਆਪਾਂ ਇਹ ਸ਼ਬਦ ਵਰਤਦੇ ਹਾਂ, ਪਤਤ ਸ਼ਬਦ ਉਹਦੇ ਲਈ ਵਰਤਦੇ ਹਾਂ ਜਿਹੜਾ ਮੇਰੇ ਕਲਗੀਧਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਅੰਮ੍ਰਿਤ ਛਕ ਕੇ ਪੰਜ ਪਿਆਰੇ ਸਾਹਿਬਾਨਾਂ ਦੀ ਸ਼ਰਨ ਵਿੱਚ ਜਾ ਕੇ ਸਿੰਘ ਸੱਜਦਾ ਹੈ, ਪੰਜ ਕਕਾਰ ਧਾਰਨ ਕਰਦਾ ਹੈ, ਤੇ ਫਿਰ ਉਹ ਦੁਨੀਆ ਦੇ ਪਿੱਛੇ ਲੱਗ ਕੇ ਜਾਂ ਆਪਣੇ ਭੈੜੇ ਮਨ ਦੇ ਪਿੱਛੇ ਲੱਗ ਕੇ ਕਕਾਰ ਕਕੂਰ ਜਿੰਨੇ ਵੀ ਨੇ ਇਹ ਸਾਰੇ ਉਤਾਰ ਦਿੰਦਾ ਹੈ। ਤੇ ਗੁਰੂ ਪਿਆਰਿਓ ਪੰਜ ਕਕਾਰ ਸਾਹਿਬਾਨਾਂ ਨੂੰ ਉਤਾਰ ਕੇ ਉਹ ਮਨੁੱਖ ਪਤਤ ਹੋ ਜਾਂਦਾ ਹੈ, ਉਹਨੂੰ ਵੀ ਪਤਤ ਆਖਿਆ। ਤੇ ਗੁਰੂ ਪਿਆਰਿਓ ਸਤਿਗੁਰ ਸੱਚੇ ਪਾਤਸ਼ਾਹ ਜੀ ਇੱਥੇ ਇਹੀ ਸਮਝਾਉਣਾ ਚਾਹੁੰਦੇ ਨੇ, ਪਤਤ ਕਿਹਨੂੰ ਆਖਿਆ। ਇੱਕ ਵਾਰ ਮੈਂ ਫੇਰ ਬੇਨਤੀ ਕਰਦੇ ਹਾਂ, ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ ਚੌਦਾਂ ਸੌ ਛੱਬੀ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਸ਼ਲੋਕ ਉਚਾਰਨ ਕਰਦੇ ਨੇ।
ਪਿਛਲੇ ਪੰਜ ਸ਼ਲੋਕਾਂ ਦੀ ਆਪਾਂ ਤੁਹਾਡੇ ਨਾਲ ਵਿਚਾਰ ਕੀਤੀ ਸੀ ਤੇ ਛੇਵੇਂ ਸ਼ਲੋਕ ਦੀ ਜਿਹੜੀ ਅੱਜ ਵਿਚਾਰ ਕਰਨੀ ਹੈ, ਕੀ ਕਹਿ ਰਹੇ ਨੇ ਪਾਤਸ਼ਾਹ? ਪਤਤ ਉਧਾਰਨ ਭੈ ਹਰਨ ਹਰ ਅਨਾਥ ਕੇ ਨਾਥ। ਪਤਤ ਦਾ ਅਰਥ ਹੈ ਵਿਕਾਰਾਂ ਦੇ ਵਿੱਚ ਡਿੱਗਿਆ ਹੋਇਆ ਮਨੁੱਖ, ਜਿਹੜਾ ਰੱਬ ਨਾਲੋਂ, ਗੁਰੂ ਨਾਲੋਂ ਟੁੱਟ ਚੁੱਕਿਆ ਹੈ। ਅੰਮ੍ਰਿਤ ਛਕ ਕੇ ਜਿਹੜਾ ਬੰਦਾ ਅੰਮ੍ਰਿਤ ਨੂੰ ਭੰਗ ਕਰ ਦਿੰਦਾ ਹੈ, ਪੰਜ ਕਕਾਰਾਂ ਨੂੰ ਉਤਾਰ ਦਿੰਦਾ ਹੈ, ਉਹਨੂੰ ਵੀ ਪਤਤ ਆਖਿਆ ਗਿਆ, ਕਿਉਂਕਿ ਗੁਰੂ ਨਾਲੋਂ ਟੁੱਟ ਜਾਂਦਾ ਹੈ। ਤੇ ਗੁਰੂ ਪਿਆਰਿਓ, ਇੱਥੇ ਪਤਤ ਆਖਿਆ ਜਿਹੜਾ ਵਿਕਾਰਾਂ ਦੇ ਵਿੱਚ, ਬੁਰਾਈਆਂ ਦੇ ਵਿੱਚ ਡਿੱਗਿਆ ਹੋਇਆ, ਜਿਹਨੇ ਆਪਣਾ ਜੀਵਨ ਹੀ ਨਰਕ ਬਣਾਇਆ ਹੋਇਆ ਹੈ, ਉਹਨੂੰ ਪਤਤ ਆਖਿਆ। ਇੱਥੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਪਤਤ ਉਧਾਰਨ, ਉਹ ਜਿਹੜਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ ਨਾ, ਉਹ ਵਿਕਾਰਾਂ ਦੇ ਵਿੱਚ ਡਿੱਗੇ ਹੋਏ ਮਨੁੱਖਾਂ ਨੂੰ ਵੀ ਉਧਾਰਨ ਮਤਲਬ ਬਚਾ ਲੈਂਦਾ ਹੈ, ਆਪਣੀ ਸ਼ਰਨ ਦੇ ਵਿੱਚ ਲਿਆ ਕੇ ਉਹਨਾਂ ਨੂੰ ਵੀ ਤਾਰ ਦਿੰਦਾ ਹੈ। ਜਿੰਨਾ ਮਰਜ਼ੀ ਭੈੜੇ ਤੋਂ ਭੈੜਾ ਇਨਸਾਨ ਕਿਉਂ ਨਾ ਹੋਵੇ, ਜਿੰਨੀਆਂ ਮਰਜ਼ੀ ਉਹਦੇ ਜੀਵਨ ਵਿੱਚ ਬੁਰਾਈਆਂ ਕਿਉਂ ਨਾ ਹੋਣ, ਜਦੋਂ ਉਹ ਮਨੁੱਖ ਰੱਬ ਦੀ ਸ਼ਰਨ ਦੇ ਵਿੱਚ ਆ ਜਾਂਦਾ ਨਾ, ਗੁਰੂ ਵਾਲਾ ਬਣ ਜਾਂਦਾ, ਗੁਰੂ ਪਿਆਰਿਓ, ਉਹਦੇ ਜਿੰਨੇ ਵੀ ਪਾਪ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ ਧੋ ਦਿੰਦੇ ਨੇ, ਉਹਨੂੰ ਪਤਤ ਨੂੰ ਪਾਵਨ ਕਰ ਦਿੰਦੇ ਨੇ, ਪਵਿੱਤਰ ਬਣਾ ਦਿੰਦੇ ਨੇ। ਕੌਡਾ ਰਾਖਸ਼ ਤਾਂ ਆਪਾਂ ਸੁਣਿਆ ਨਾ, ਕੌਡਾ ਭੀਲ, ਸੱਜਣ ਠੱਗ ਵੀ ਅਸੀਂ ਸੁਣਿਆ, ਭੂਮੀਆਂ ਚੋਰ ਵੀ ਅਸੀਂ ਸੁਣਿਆ, ਉਹਨਾਂ ਨੂੰ ਤਾਂ ਨਹੀਂ ਭੈੜੇ ਆਪਾਂ। ਜੇ ਹੈਗੇ ਆ ਤਾਂ ਸੱਚ ਜਾਣਿਓ, ਫਿਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜਿਨ੍ਹਾਂ ਨੇ ਸੱਜਣ ਠੱਗ, ਕੌਡੇ ਭੀਲ ਤੇ ਭੂਮੀਆਂ ਚੋਰ ਵਰਗੇ ਤਾਰ ਦਿੱਤੇ, ਫਿਰ ਮੰਨਣਾ ਪਏਗਾ ਗੁਰੂ ਨਾਨਕ ਮਹਾਰਾਜ ਦੇ ਅੱਗੇ ਆ ਕੇ ਕਿ ਪਾਤਸ਼ਾਹ, ਜਿੰਨੇ ਪਾਪੀ ਉਹ ਸਨ ਉਨੇ ਹੀ ਅਸੀਂ ਆ, ਜੇ ਤੁਸੀਂ ਉਹਨਾਂ ਨੂੰ ਤਾਰੇ ਅੱਜ ਸਾਨੂੰ ਵੀ ਤਾਰ ਦਿਓ। ਆਖੋ ਸਤਨਾਮ। ਫਿਰ ਸਤਿਗੁਰ ਤਾਰਨਗੇ ਵੀ ਨਾ, ਕਿਰਪਾ ਵੀ ਕਰਨਗੇ, ਕਿਉਂਕਿ ਪਤਤ ਉਧਾਰਨ, ਵੱਡੇ ਵੱਡੇ ਲੁਟੇਰੇ, ਵੱਡੇ ਵੱਡੇ ਠੱਗ ਸਤਿਗੁਰਾਂ ਨੇ ਤਾਰ ਦਿੱਤੇ ਸਨ। ਤੇ ਗੁਰੂ ਪਿਆਰਿਓ, ਇਸੇ ਲਈ ਆਖਿਆ ਜਿਹੜਾ ਸਤਿਗੁਰ ਹੈ, ਅਕਾਲ ਪੁਰਖ ਹੈ, ਪਤਤ ਉਧਾਰਨ, ਉਹ ਰੱਬ ਤੋਂ ਟੁੱਟੇ ਹੋਏ ਮਨੁੱਖਾਂ ਨੂੰ ਵੀ ਆਪਣੀ ਸ਼ਰਨ ਦੇ ਵਿੱਚ ਲਿਆ ਕੇ ਬਚਾ ਲੈਂਦਾ ਹੈ, ਤਾਰ ਦਿੰਦਾ ਹੈ। ਭੈ ਹਰਨ, ਭੈ ਦਾ ਮਤਲਬ ਹੁੰਦਾ ਡਰ, ਹਰਨ ਦਾ ਮਤਲਬ ਹੁੰਦਾ ਦੂਰ ਕਰ ਦੇਣਾ, ਕੱਟ ਦੇਣਾ। ਕੋਈ ਵੀ ਮਨੁੱਖ ਜਿਹੜਾ ਰੱਬ ਦੇ ਨਾਲ ਜੁੜ ਜਾਵੇ, ਗੁਰੂ ਵਾਲਾ ਬਣ ਜਾਵੇ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਉਹ ਅਕਾਲ ਪੁਰਖ ਉਹਦੇ ਡਰ ਨੂੰ ਦੂਰ ਕਰ ਦਿੰਦਾ ਹੈ। ਹਰ ਅਨਾਥ ਕੇ ਨਾਥ, ਅਨਾਥ ਕਹਿੰਦੇ ਨੇ ਜਿਹਦਾ ਕੋਈ ਖਸਮ ਨਾ ਹੋਵੇ। ਤੇ ਗੁਰੂ ਪਿਆਰਿਓ, ਆਪਾਂ ਕਹਿੰਦੇ ਆ ਬੱਚਾ ਅਨਾਥ ਹੋ ਗਿਆ, ਮਾਤਾ ਪਿਤਾ ਹੈ ਨਹੀਂ ਇਹਦੇ, ਉਹਨੂੰ ਵੀ ਅਨਾਥ ਆਖਿਆ ਗਿਆ ਹੈ। ਤੇ ਗੁਰੂ ਪਿਆਰਿਓ, ਜਿਹਦੇ ਮਾਤਾ ਪਿਤਾ ਨਹੀਂ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਉਹਦਾ ਮਾਤਾ ਪਿਤਾ ਰੱਬ ਹੈ, ਅਕਾਲ ਪੁਰਖ ਹੈ। ਫਿਰ ਉਹਦਾ ਬਣ ਜਾਵੇ, ਫਿਰ ਉਹਦੀ ਜ਼ਿੰਮੇਵਾਰੀ ਹੁੰਦੀ ਹੈ। ਇਸੇ ਲਈ ਸਤਿਗੁਰ ਕਹਿ ਰਹੇ ਨੇ, ਹੇ ਪਤਿਤਾਂ ਨੂੰ ਉਧਾਰ ਕਰਨ ਵਾਲਿਆ, ਤਾਰਨ ਵਾਲਿਆ, ਹੇ ਡਰ ਨੂੰ ਦੂਰ ਕਰਨ ਵਾਲਿਆ, ਹੇ ਅਨਾਥਾਂ ਦੇ ਨਾਥ, ਨਿਖਸਮਿਆਂ ਦੇ ਖਸਮ ਪਾਤਸ਼ਾਹ, ਕਹੋ ਨਾਨਕ ਤਹ ਜਾਣੀਐ ਸਦਾ ਬਸਤ ਤੁਮ ਸਾਥ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਉਹ ਪਰਮੇਸ਼ਰ, ਉਹ ਅਕਾਲ ਪੁਰਖ ਤੇਰੇ ਨਾਲ ਹਮੇਸ਼ਾ ਵਸਦਾ ਹੈ, ਜਿਹੜਾ ਵਿਕਾਰਾਂ 'ਚ ਡਿੱਗੇ ਹੋਇਆਂ ਨੂੰ ਵੀ ਬਚਾ ਲੈਂਦਾ, ਜਿਹੜਾ ਸਾਰਿਆਂ ਦੇ ਭੈ ਨੂੰ, ਡਰ ਨੂੰ ਵੀ ਦੂਰ ਕਰ ਦਿੰਦਾ, ਜਿਹੜਾ ਅਨਾਥਾਂ ਦਾ ਨਾਥ ਹੈ। ਕਹੋ ਨਾਨਕ, ਹੇ ਨਾਨਕ ਆਖ ਦੁਨੀਆ ਦੇ ਲੋਕਾਂ ਨੂੰ, ਉਹ ਐਡਾ ਵੱਡਾ ਮਾਲਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਸਦਾ ਬਸਤ ਤੁਮ ਸਾਥ, ਉਹ ਸਾਡੇ ਨਾਲ ਵੀ ਵਸਦਾ। ਆਖੋ ਸਤਨਾਮ। ਮਹਾਰਾਜ ਕਹਿੰਦੇ ਉਹਨੂੰ ਭੁੱਲ ਨਾ, ਉਹ ਤੇਰੇ ਨਾਲ ਹੈ। ਇਹ ਛੇਵਾਂ ਸ਼ਲੋਕ ਸੀ ਜਿਸ ਵਿੱਚ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਸਮਝਾਉਣਾ ਕਰਦੇ ਨੇ। ਅੱਗੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਤਨ ਧਨ ਜਹ ਤਉ ਕੋ ਦਿਓ ਤਾਂ ਸਿਉ ਨੇਹੁ ਨਾ ਕੀਨ। ਮਹਾਰਾਜ ਕਹਿੰਦੇ ਜਿਸ ਅਕਾਲ ਪੁਰਖ ਨੇ ਤੈਨੂੰ ਤਨ ਦਿੱਤਾ, ਤਨ ਆਖਦੇ ਨੇ ਸਰੀਰ ਨੂੰ, ਫਿਰ ਉਹਨੇ ਧਨ ਵੀ ਦਿੱਤਾ। ਜਿੰਨਾ ਧਨ ਹੈ, ਜ਼ਮੀਨ ਜਾਇਦਾਦ, ਧੀਆਂ ਪੁੱਤਰ, ਇਹ ਸਭ ਉਹਦਾ ਦਿੱਤਾ ਹੋਇਆ ਧਨ ਹੈ। ਜਹ ਤਉ ਕਉ ਦਿਓ, ਜਿਸ ਨੇ ਤੈਨੂੰ ਦਿੱਤਾ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਤਾਂ ਸਿਉ ਨੇਹ ਨਾ ਕੀਨ, ਉਹਦੇ ਨਾਲ ਤੂੰ ਪ੍ਰੇਮ ਹੀ ਨਹੀਂ ਬਣਾਇਆ, ਉਹਦੇ ਨਾਲ ਤੂੰ ਜੁੜਿਆ ਹੀ ਨਹੀਂ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਕਹੋ ਨਾਨਕ ਨਰ ਬਾਵਰੇ। ਬਾਵਰੇ ਆਖਦੇ ਨੇ ਕਮਲੇ ਨੂੰ, ਝੱਲੇ ਨੂੰ। ਹੇ ਕਮਲੇ ਮਨੁੱਖ, ਹੇ ਝੱਲੇ ਮਨੁੱਖ, ਅਬ ਕਿਉ ਡੋਲਤ ਦੀਨ, ਹੁਣ ਤੂੰ ਡੋਲਦਾ ਕਾਹਨੂੰ ਆ? ਤੇਰਾ ਅਤੀਤ ਕਿਉਂ ਡੋਲ ਰਿਹਾ ਹੈ? ਤੇਰਾ ਈਮਾਨ ਕਿਉਂ ਡੋਲ ਰਿਹਾ ਹੈ? ਕਾਰਨ ਇਹ ਹੈ ਕਿ ਤੂੰ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਲ ਪ੍ਰੇਮ ਨਹੀਂ ਬਣਾਇਆ। ਨੇਹ ਦਾ ਅਰਥ ਹੁੰਦਾ ਪਿਆਰ, ਪ੍ਰੇਮ। ਜਿਸ ਰੱਬ ਨੇ ਤੇਰੇ ਨੂੰ ਬਣਾਇਆ, ਸਰੀਰ ਦਿੱਤਾ, ਧਨ ਦੌਲਤ ਦਿੱਤੀ, ਭੈਣ ਭਰਾ ਸਾਕ ਸੰਬੰਧੀ ਮਿੱਤਰ ਦਿੱਤੇ ਨੇ, ਤੂੰ ਉਹਨੂੰ ਹੀ ਆਪਣਾ ਬਣਾਇਆ ਹੀ ਨਹੀਂ, ਉਹਦੇ ਨਾਲ ਪ੍ਰੇਮ ਹੀ ਨਹੀਂ ਕੀਤਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਹੇ ਨਰ, ਹੇ ਬਾਵਰੇ, ਹੇ ਝੱਲੇ ਮਨੁੱਖ, ਅਬ ਕਿਉ ਡੋਲਤ ਦੀਨ, ਹੁਣ ਤੇਰਾ ਦੀਨ ਕਿਉਂ ਡੋਲਦਾ, ਈਮਾਨ ਕਿਉਂ ਡੋਲਦਾ? ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਇਸ ਕਰਕੇ ਡੋਲਦਾ ਹੈ ਕਿ ਤੂੰ ਰੱਬ ਨੂੰ ਆਪਣਾ ਬਣਾਇਆ ਹੀ ਨਹੀਂ। ਜਿਹੜੇ ਰੱਬ ਨੇ ਤੈਨੂੰ ਬਣਾ ਦਿੱਤਾ, ਸੰਸਾਰ 'ਤੇ ਭੇਜ ਦਿੱਤਾ, ਉਸ ਰੱਬ ਨੂੰ ਤੂੰ ਅਪਣਾਇਆ ਹੀ ਨਹੀਂ। ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਤੂੰ ਡੋਲ ਰਿਹਾ ਹੈ। ਤੇ ਗੁਰੂ ਪਿਆਰਿਓ, ਦੀਨ ਦਾ ਮਤਲਬ ਹੁੰਦਾ ਧਰਮ।
ਆਪਾਂ ਕਹਿੰਦੇ ਆ ਨਾ ਵੀ ਭਾਈ ਬੰਦੇ ਦਾ ਕੋਈ ਦੀਨ ਇਮਾਨ ਹੋਣਾ ਚਾਹੀਦਾ, ਕੋਈ ਧਰਮ ਹੋਣਾ ਚਾਹੀਦਾ, ਕੋਈ ਨੇਮ ਹੋਣਾ ਚਾਹੀਦਾ, ਕੋਈ ਆਪਣਾ ਸਟੈਂਡ ਹੋਣਾ ਚਾਹੀਦਾ ਮਨੁੱਖ ਦਾ। ਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਬਾਬਾ ਕਬੀਰ ਸਾਹਿਬ ਨੇ ਬੜੀ ਕਮਾਲ ਦੀ ਗੱਲ ਆਖੀ ਹੈ। ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ। ਕਈ ਮਨੁੱਖ ਐਸੇ ਮਿਲਣਗੇ ਜਿਨ੍ਹਾਂ ਕਰਕੇ ਅਸੀਂ ਆਪਣਾ ਦੀਨ ਗਵਾ ਲੈਂਦੇ ਹਾਂ, ਇਮਾਨ ਗਵਾ ਲੈਂਦੇ ਹਾਂ, ਆਪਣੇ ਧਰਮ ਤੋਂ ਭਟਕ ਜਾਂਦੇ ਹਾਂ। ਦੁਨੀਆ ਦੇ ਪਿੱਛੇ ਲੱਗ ਕੇ, ਲੋਕਾਂ ਦੇ ਪਿੱਛੇ ਲੱਗ ਕੇ ਆਪਣਾ ਆਪ ਬਰਬਾਦ ਕਰ ਬੈਠਦੇ ਹਾਂ, ਗੁਰੂ ਨਾਲੋਂ ਟੁੱਟ ਕੇ ਬੈਠ ਜਾਂਦੇ ਹਾਂ, ਰੱਬ ਨਾਲੋਂ ਟੁੱਟ ਕੇ ਬੈਠ ਜਾਂਦੇ ਹਾਂ। ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ। ਜਿਨ੍ਹਾਂ ਕਰਕੇ ਅਸੀਂ ਦੀਨ ਗਵਾਉਂਦੇ ਹਾਂ ਨਾ। ਹੁਣ ਦੇਖੋ ਦੁਨੀਆ ਦੇ ਵਿੱਚ ਇੱਥੇ ਬਾਬਾ ਕਬੀਰ ਸਾਹਿਬ ਨੇ ਪਰਿਵਾਰ ਵੀ ਆਖਿਆ, ਮਾਤਾ ਪਿਤਾ ਵੀ ਆਖੇ ਨੇ, ਬੱਚੇ ਵੀ ਆਖੇ ਨੇ। ਕਿਉਂ? ਸਤਿਗੁਰ ਸੱਚੇ ਪਾਤਸ਼ਾਹ ਨੇ ਦੁਨੀਆ ਦਾ ਜ਼ਿਕਰ ਕੀਤਾ। ਦੁਨੀਆ ਦੇ ਵਿੱਚ ਪਰਿਵਾਰ ਵੀ ਆਉਂਦਾ ਨਾ, ਆਪਣਾ ਘਰ ਵੀ ਆਉਂਦਾ। ਮਹਾਰਾਜ ਕਹਿੰਦੇ, ਹੇ ਭਾਈ, ਜੇ ਤੂੰ ਆਪਣਾ ਧਰਮ ਆਪਣੇ ਪਰਿਵਾਰ ਕਰਕੇ, ਲੋਕਾਂ ਕਰਕੇ ਬਰਬਾਦ ਕਰ ਰਿਹਾ ਹੈ, ਆਪਣੇ ਦੀਨ ਇਮਾਨ ਤੋਂ ਡੋਲ ਰਿਹਾ ਹੈ, ਜੇ ਤੂੰ ਸੱਚ ਤੋਂ ਤਿੜਕ ਰਿਹਾ ਹੈ, ਜੇ ਤੂੰ ਝੂਠ ਦੇ ਨਾਲ ਜੁੜ ਗਿਆ ਹੈ, ਤਾਂ ਮਹਾਰਾਜ ਕਹਿੰਦੇ ਜਿੰਨਾ ਕਰਕੇ ਤੂੰ ਰੱਬ ਨਾਲੋਂ ਟੁੱਟਿਆ, ਦੀਨ ਨੂੰ, ਇਮਾਨ ਨੂੰ ਖਤਮ ਕਰ ਬੈਠਾ ਹੈ, ਦੁਨੀ ਨਾ ਚਾਲੀ ਸਾਥ। ਸਤਿਗੁਰ ਕਹਿੰਦੇ ਫਿਰ ਦੁਨੀਆ ਨੇ ਸਾਥ ਨਹੀਂ ਤੇਰਾ ਦੇਣਾ। ਤੇ ਫਿਰ ਗੁਰੂ ਪਾਤਸ਼ਾਹ ਕਹਿੰਦੇ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਕਹਿੰਦੇ ਗਾਫਲ ਨੇ, ਮੂਰਖ ਨੇ ਆਪਣੇ ਪੈਰ ਤੇ ਆਪ ਹੀ ਕੁਹਾੜਾ ਮਾਰ ਲਿਆ। ਦੁਨੀਆ ਦੇ ਪਿੱਛੇ ਲੱਗ ਕੇ, ਲੋਕਾਂ ਦੇ ਪਿੱਛੇ ਲੱਗ ਕੇ ਧਰਮ ਤੋਂ, ਦੀਨ ਤੋਂ, ਇਮਾਨ ਤੋਂ ਡੋਲ ਗਿਆ। ਤੇ ਫਿਰ ਜਿਨ੍ਹਾਂ ਕਰਕੇ ਉਹ ਦੀਨ ਨੂੰ ਛੱਡਿਆ, ਧਰਮ ਨੂੰ ਛੱਡਿਆ, ਮਹਾਰਾਜ ਕਹਿੰਦੇ ਉਹ ਦੁਨੀਆ ਇਹਦੇ ਨਾਲ ਤੁਰੀ ਹੀ ਨਹੀਂ ਹੈ। ਸੋ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਸਾਨੂੰ ਇਹਨਾਂ ਸ਼ਲੋਕਾਂ ਦੇ ਵਿੱਚ ਇਹੋ ਸਮਝਾਉਣਾ ਕਰਦੇ ਨੇ, ਹੇ ਮਨੁੱਖ, ਆਪਣੇ ਦੀਨ ਤੋਂ, ਇਮਾਨ ਤੋਂ ਤੂੰ ਨਾ ਡੋਲ। ਤੈਨੂੰ ਇੱਕ ਵਾਰ ਇਹ ਜੀਵਨ ਮਿਲਿਆ, ਐਸਾ ਜੀਵਨ ਬਤੀਤ ਕਰਕੇ ਜਾ ਕਿ ਦੁਨੀਆ 'ਤੇ ਮਿਸਾਲ ਬਣ ਜਾਵੇ। ਸੋ ਸਤਿਗੁਰ ਮਿਹਰ ਕਰਨ। ਅੱਗੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਸ਼ਲੋਕ ਨੰਬਰ ਅੱਠ ਦੇ ਵਿੱਚ ਫਰਮਾਉਣਾ ਕਰਦੇ ਨੇ, ਤਨ ਧਨ ਸੰਪੈ ਸੁਖ ਦਿਓ ਅਰ ਜਹ ਨੀਕੇ ਧਾਮ, ਕਹੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨਾ ਰਾਮ। ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਹੇ ਸੰਸਾਰ ਦੇ ਲੋਕੋ, ਦੁਨੀਆ ਦੇ ਲੋਕੋ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਤੁਹਾਨੂੰ ਧਨ ਦਿੱਤਾ, ਫੇਰ ਸਰੀਰ ਦਾ ਜ਼ਿਕਰ ਕੀਤਾ। ਦੇਖੋ ਦੁਨੀਆ 'ਤੇ ਕੋਈ ਸਭ ਤੋਂ ਮਹਿੰਗੀ ਚੀਜ਼ ਹੈ ਜਿਹਦਾ ਕੋਈ ਮੁੱਲ ਨਹੀਂ ਹੈ, ਦੁਨੀਆ 'ਤੇ ਸਭ ਤੋਂ ਅਮੋਲਕ ਚੀਜ਼ ਹੈ, ਉਹ ਸਾਡਾ ਸਰੀਰ ਹੈ। ਸਰੀਰ ਦੇ ਵਿੱਚ ਚੱਲਦੇ ਸਵਾਸ ਨੇ। ਜੇ ਸਾਡਾ ਸਰੀਰ ਨਾ ਨਾ ਹੋਵੇ, ਸੱਚ ਜਾਣਿਓ ਇਹ ਦੁਨੀਆ ਹੀ ਨਹੀਂ ਹੋਏਗੀ। ਦੁਨੀਆ ਭਾਵੇਂ ਹਜ਼ਾਰਾਂ ਕਰੋੜਾਂ ਖਰਬਾਂ ਹੋਵੇ, ਪਰ ਸਾਡੇ ਲਈ ਨਹੀਂ ਦੁਨੀਆ ਨਹੀਂ ਨਾ ਹੈ। ਅਸੀਂ ਨਹੀਂ ਤਾਂ ਦੁਨੀਆ ਹੈ ਨਹੀਂ, ਜੇ ਅਸੀਂ ਹਾਂ ਤਾਂ ਸਾਡੇ ਲਈ ਦੁਨੀਆ। ਤੇ ਗੁਰੂ ਪਿਆਰਿਓ, ਸਾਡੇ ਤੋਂ ਪਹਿਲਾਂ ਵੀ ਦੁਨੀਆ ਸੀ, ਹੁਣ ਵੀ ਹੈ ਤੇ ਸਾਡੇ ਜਾਣ ਤੋਂ ਵੀ ਦੁਨੀਆ ਹੋਏਗੀ, ਪਰ ਜਿੰਨਾ ਤੱਕ ਅਸੀਂ ਹੈ ਨਾ, ਓਨਾ ਤੱਕ ਸਾਡੇ ਲਈ ਮਹੱਤਵ ਹੈ ਕਿ ਇਹ ਦੁਨੀਆ ਹੈ। ਜਿੱਦਣ ਅਸੀਂ ਚਲੇ ਗਏ, ਫਿਰ ਸਾਡੇ ਲਈ ਕੋਈ ਦੁਨੀਆ ਨਹੀਂ। ਇਸੇ ਲਈ ਸਤਿਗੁਰ ਕਹਿੰਦੇ, ਭਾਈ ਇਸ ਸੰਸਾਰ ਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਤੈਨੂੰ ਜਨਮ ਦਿੱਤਾ ਹੈ, ਪੈਦਾ ਕੀਤਾ ਹੈ, ਬਣਾਇਆ ਹੈ, ਤੈਨੂੰ ਤਨ ਮਿਲਿਆ ਨਾ, ਤਾਂ ਸ਼ੁਕਰਾਨਾ ਕਰਿਆ ਕਰ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਧੰਨਵਾਦ ਕਰਿਆ ਕਰ ਕਿ ਉਹਨੇ ਮੈਨੂੰ ਸਰੀਰ ਦਿੱਤਾ, ਦੁਨੀਆ ਦੀ ਸਭ ਤੋਂ ਅਮੋਲਕ ਵਸਤੂ ਦਿੱਤੀ ਹੈ, ਤੇ ਨਾਲ ਹੀ ਉਹਨੇ ਧਨ ਦਿੱਤਾ। ਧਨ ਧੀਆਂ ਪੁੱਤਰ ਨੂੰ ਵੀ ਆਖਿਆ ਇੱਥੇ, ਧਨ ਆਖਿਆ, ਜਿੰਨੀ ਜ਼ਮੀਨ ਜਾਇਦਾਦ, ਰਹਿਣ ਬਸੇਰਾ, ਖਾਣ ਪੀਣ ਜਿੰਨਾ ਕੁਝ ਹੈ, ਇਹਨੂੰ ਵੀ ਧਨ ਆਖਿਆ ਇੱਥੇ ਸਤਿਗੁਰਾਂ ਨੇ। ਸੰਪੈ ਸੰਪਤੀ ਸੁੱਖ ਦਿਓ, ਮਹਾਰਾਜ ਕਹਿੰਦੇ ਸੁੱਖ ਵੀ ਦਿੱਤੇ ਆ। ਅਰ ਜਿਹੇ ਨੀਕੇ ਧਾਮ, ਨੀਕੇ ਕਹਿੰਦੇ ਨੇ ਸੋਹਣੇ, ਧਾਮ ਕਹਿੰਦੇ ਨੇ ਘਰਾਂ ਨੂੰ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਘਾਟ ਹੀ ਕਾਸੇ ਦੀ ਨਹੀਂ ਛੱਡੀ। ਪਰਿਵਾਰ ਵੀ ਦਿੱਤਾ, ਬੱਚੇ ਵੀ ਦਿੱਤੇ, ਸੋਹਣਾ ਘਰ ਵੀ ਦਿੱਤਾ, ਸੁੱਖ ਆਰਾਮ ਵੀ ਦਿੱਤਾ। ਮਹਾਰਾਜ ਕਹਿੰਦੇ ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨਾ ਰਾਮ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਨਾਨਕ ਆਖਦਾ ਹੈ ਦੁਨੀਆ ਦੇ ਲੋਕੋ, ਸਿਮਰਤ ਕਾਹੇ ਨਾ ਰਾਮ। ਤੁਸੀਂ ਉਸ ਰਾਮ ਨੂੰ, ਉਸ ਰੱਬ ਨੂੰ, ਉਸ ਅਕਾਲ ਪੁਰਖ ਨੂੰ ਕਿਉਂ ਨਹੀਂ ਸਿਮਰਦੇ, ਕਿਉਂ ਨਹੀਂ ਯਾਦ ਕਰਦੇ? ਵੇਖੋ ਸਤਿਗੁਰ ਸੱਚੇ ਪਾਤਸ਼ਾਹ ਹਲੂਣਾ ਦੇ ਰਹੇ ਨੇ, ਯਾਦ ਕਰਾ ਰਹੇ ਨੇ, ਸਮਝਾ ਰਹੇ ਨੇ। ਜਿਵੇਂ ਇੱਕ ਬਾਪੂ ਮਾਤਾ ਪਿਤਾ ਆਪਣੇ ਬੱਚੇ ਨੂੰ ਕਹਿੰਦੇ ਨੇ ਨਾ ਵੀ ਦੇਖ ਤੈਨੂੰ ਜੰਮਿਆ, ਪਾਲਿਆ, ਪਲੋਸਿਆ, ਪੜ੍ਹਾਇਆ, ਲਿਖਾਇਆ, ਵਿਆਹ ਛੱਡਿਆ, ਤੈਨੂੰ ਕੱਪੜੇ ਲੀੜੇ ਤੈਨੂੰ ਦਿੱਤੇ, ਸਭ ਕੁਝ ਤੈਨੂੰ ਦਿੱਤਾ, ਅਜੇ ਵੀ ਤੂੰ ਸਾਨੂੰ ਧੱਕੇ ਮਾਰ ਰਿਹਾ, ਅਜੇ ਵੀ ਤੂੰ ਸਾਨੂੰ ਪੁੱਛਦਾ ਨਹੀਂ। ਮਾਂ ਪਿਓ ਕਹਿੰਦੇ ਨੇ ਨਾ, ਕਿਉਂ ਕਹਿੰਦੇ ਨੇ? ਕਿ ਬੱਚਾ ਸਮਝ ਜਾਵੇ। ਪਰ ਇੱਥੇ ਸਤਿਗੁਰ ਸੱਚੇ ਪਾਤਸ਼ਾਹ ਵੀ ਸਾਨੂੰ ਇਸੇ ਕਰਕੇ ਬੋਲ ਰਹੇ ਨੇ, ਸਮਝਾ ਰਹੇ ਨੇ ਕਿ ਮਨੁੱਖ ਸਮਝ ਜਾਵੇ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਸਰੀਰ ਦਿੱਤਾ ਨਾ ਰੱਬ ਨੇ ਜੀ ਦਿੱਤਾ, ਫਿਰ ਘਰ ਵੀ ਦਿੱਤਾ, ਦਿੱਤਾ ਜੀ, ਪਰਿਵਾਰ ਬੱਚੇ ਸਭ ਕੁਝ ਦਿੱਤਾ, ਦਿੱਤਾ। ਫਿਰ ਮਹਾਰਾਜ ਕਹਿੰਦੇ ਜੇ ਸਭ ਕੁਝ ਉਹਨੇ ਦਿੱਤਾ, ਫਿਰ ਸਿਮਰਦਾ ਕਿਉਂ ਨਹੀਂ? ਫਿਰ ਇੱਥੇ ਅਸੀਂ ਚੁੱਪ ਕਰ ਜਾਂਦੇ ਹਾਂ। ਸਤਿਗੁਰ ਕਹਿੰਦੇ ਸਿਮਰਿਆ ਕਰ, ਯਾਦ ਕਰਿਆ ਕਰ। ਅਗਲੀ ਜਿਹੜੀ ਕਮਾਲ ਦੀ ਗੱਲ ਆਖੀ ਹੈ ਨਾ ਸਤਿਗੁਰਾਂ ਨੇ, ਉਹ ਸ਼ਲੋਕ ਨੰਬਰ ਨੌ ਦੇ ਵਿੱਚ ਆਖੀ ਹੈ। ਕੀ ਕਹਿ ਰਹੇ ਨੇ? ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿ ਨਾ ਕੋਏ।
ਸਤਿਗੁਰ ਕਹਿੰਦੇ ਸਭ ਸੁੱਖ ਦਾਤਾ ਰਾਮ ਹੈ। ਜਿੰਨੇ ਤੈਨੂੰ ਸੁੱਖ ਮਿਲੇ ਨੇ, ਮਿਲ ਰਹੇ ਨੇ ਤੇ ਮਿਲਣਗੇ ਵੀ, ਇਹ ਸਾਰੇ ਸੁੱਖਾਂ ਦਾ ਇੱਕੋ ਹੀ ਦਾਤਾ, ਕੋਈ ਦੂਜਾ ਨਹੀਂ। ਆਖੋ ਸਤਨਾਮ। ਸਭ ਸੁੱਖ ਦਾਤਾ ਰਾਮ ਹੈ, ਦੂਸਰ ਨਾਹਿ ਨਾ ਕੋਏ। ਦੂਜਾ ਨਾ ਸਮਝ ਬੈਠੀ ਵੀ ਰੱਬ ਤੋਂ ਬਿਨਾਂ ਹੋਰ ਕੋਈ ਸਾਨੂੰ ਸੁੱਖ ਦੇ ਦੇਗਾ, ਨਹੀਂ ਦੇ ਸਕਦਾ। ਉਹ ਤਾਂ ਆਪ ਵਿਚਾਰਾ ਜੰਮਣ ਮਰਨ ਦੇ ਚੱਕਰ 'ਚ ਪਿਆ। ਅੱਜ ਬਹੁਤ ਬਾਬੇ ਨੇ, ਸੰਤ ਨੇ, ਗੁਰੂ ਨੇ, ਮਹਾਤਮਾ ਨੇ ਜਿਹੜੇ ਕਹਿੰਦੇ ਅਸੀਂ ਤੁਹਾਨੂੰ ਸੁੱਖ ਸੁੱਖ ਕਰ ਦੇ ਦਿਆਂਗੇ, ਤੇ ਗੁਰੂ ਪਿਆਰਿਓ ਉਹ ਆਪ ਚੁਰਾਸੀ ਦੇ ਗੇੜ 'ਚ ਪਏ ਹੋਏ ਨੇ। ਤੇ ਇਸੇ ਲਈ ਸਤਿਗੁਰਾਂ ਨੇ ਆਖਿਆ ਜੇ ਸੁੱਖ ਮੰਗਣਾ ਤਾਂ ਸਭ ਤੋਂ ਵੱਡਾ ਸੁੱਖਾਂ ਦਾ ਦਾਤਾ ਹੈ, ਜਿਹਦੇ ਕੋਲ ਸੁੱਖਾਂ ਦੇ ਭੰਡਾਰ ਨੇ, ਉਹ ਹੈ ਰਾਮ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ। ਉਹਦੇ ਬਰਾਬਰ ਦਾ ਕੋਈ ਸੁੱਖਾਂ ਦਾ ਦਾਤਾ ਹੈ ਹੀ ਨਹੀਂ ਜਿਹੜਾ ਤੁਹਾਨੂੰ ਸੁੱਖ ਦੇ ਸਕੇ। ਇਸ ਕਰਕੇ ਸਭ ਸੁੱਖ ਦਾਤਾ ਰਾਮ ਹੈ, ਦੂਸਰ ਨਾਹਿ ਨਾ ਕੋਏ। ਕਹੋ ਨਾਨਕ ਸੁਨ ਰੇ ਮਨਾ, ਤਿਹ ਸਿਮਰਤ ਗਤ ਹੋਏ। ਹੇ ਨਾਨਕ ਆਖ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਸਿਮਰ, ਜਿਸ ਨੂੰ ਸਿਮਰਨ ਦੇ ਨਾਲ ਤੇਰੀ ਗਤੀ ਹੋ ਜਾਏਗੀ, ਤੇਰੀ ਮੁਕਤੀ ਹੋ ਜਾਏਗੀ। ਤੇ ਮਰਨ ਤੋਂ ਬਾਅਦ ਮੁਕਤੀ ਨਹੀਂ, ਜਿਉਂਦੇ ਜੀ। ਮੈਂ ਬੇਨਤੀ ਕਰਦਾ ਹੁੰਦਾ, ਜਿਹੜੇ ਜਿਉਂਦੇ ਜੀ ਮੁਕਤ ਹੋ ਗਏ ਨਾ, ਉਹਨਾਂ ਨੂੰ ਫਿਰ ਮਰਨ ਤੋਂ ਬਾਅਦ ਮੁਕਤੀ ਦੀ ਲੋੜ ਨਹੀਂ, ਉਹ ਮਰਨ ਤੋਂ ਬਾਅਦ ਵੀ ਮੁਕਤ ਨੇ। ਸੋ ਗੁਰੂ ਪਿਆਰਿਓ, ਇਹ ਸ਼ਲੋਕ ਨੰਬਰ ਨੌ ਸੀ ਜਿਸ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਸਮਝਾਉਣਾ ਕਰਦੇ ਨੇ, ਮੁਕਤੀ ਬਾਰੇ ਦੱਸ ਰਹੇ ਨੇ। ਅੱਗੇ ਹੈ ਸ਼ਲੋਕ ਨੰਬਰ ਦਸ। ਸਤਿਗੁਰ ਕਹਿੰਦੇ ਜਿਹ ਸਿਮਰਤ ਗਤ ਪਾਈਐ ਤਿਹ ਭਜ ਰੇ ਤੈ ਮੀਤ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਭਾਈ ਜਿਸ ਰੱਬ ਨੂੰ ਸਿਮਰਨ ਦੇ ਨਾਲ, ਯਾਦ ਕਰਨ ਦੇ ਨਾਲ ਗਤੀ ਮਿਲਦੀ ਹੈ, ਮੁਕਤੀ ਮਿਲਦੀ ਹੈ, ਸਤਿਗੁਰ ਕਹਿੰਦੇ ਉਹਨੂੰ ਸਦਾ ਭਜ, ਉਹਨੂੰ ਸਦਾ ਜਪ। ਤੇ ਸਾਡਾ ਕੀ ਹਿਸਾਬ ਕਿਤਾਬ ਹੈ? ਅਸੀਂ ਕਹਿੰਦੇ ਹਾਂ ਨਹੀਂ, ਅਸੀਂ ਮਰਨ ਤੋਂ ਬਾਅਦ ਮੁਕਤੀ ਲਵਾਂਗੇ। ਸਾਡੇ ਬੱਚੇ ਜਾਣਗੇ ਜਾਂ ਪਿਹੋਵੇ ਜਾਣਗੇ ਜਾਂ ਹਰਿਦੁਆਰ ਜਾਣਗੇ ਜਾਂ ਕੀਰਤਪੁਰ ਸਾਹਿਬ ਜਾਣਗੇ, ਉੱਥੇ ਜਾ ਕੇ ਗਤਿਆ ਕਰਾ ਕੇ ਆਉਣਗੇ। ਸਾਡੀ ਜ਼ਿਆਦਾ ਹਰਿਦੁਆਰ ਪਿਹੋਵੇ ਗਤਿਆ ਹੁੰਦੀ ਹੈ ਨਾ। ਮਰਨ ਤੋਂ ਬਾਅਦ ਗਤੀ ਮੰਗਦੇ ਹਾਂ, ਜਿਉਂਦੇ ਜੀ ਨਰਕ ਭੋਗ ਕੇ ਜਾਂਦੇ ਹਾਂ ਅਤੇ ਮਰਨ ਤੋਂ ਬਾਅਦ ਮੁਕਤੀ ਮੰਗਦੇ ਹਾਂ। ਮਹਾਰਾਜ ਕਹਿੰਦੇ ਨਹੀਂ ਭਾਈ, ਮੁਕਤੀ ਲੈਣੀ ਆ ਜਿਉਂਦੇ ਜੀ ਲੈ। ਜਿਹ ਸਿਮਰਤ ਗਤ ਪਾਈਐ, ਜਿਸ ਰੱਬ ਨੂੰ ਸਿਮਰਨ ਦੇ ਨਾਲ ਜਿਉਂਦੇ ਜੀ ਗਤੀ ਮਿਲਦੀ ਹੈ, ਮੁਕਤੀ ਮਿਲਦੀ ਹੈ, ਤਿਹ ਭਜ ਰੇ ਤੈ ਮੀਤ। ਹੇ ਮਿੱਤਰ, ਹੇ ਸੱਜਣ, ਉਸ ਰੱਬ ਨੂੰ ਸਦਾ ਜਪ, ਉਹਦਾ ਰੱਬ ਦਾ ਨਾਮ ਸਦਾ ਜਪ। ਕਹੋ ਨਾਨਕ ਸੁਨ ਰੇ ਮਨਾ, ਔਧ ਘਟਤ ਹੈ ਨੀਤ, ਤੇਰੀ ਉਮਰ ਘਟਦੀ ਜਾ ਰਹੀ ਹੈ। ਔਧ ਦਾ ਮਤਲਬ ਹੁੰਦਾ ਉਮਰ ਘਟਦਾ, ਘਟਤ ਘਟਣੀ। ਸਤਿਗੁਰ ਕਹਿੰਦੇ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ, ਕਹੋ ਨਾਨਕ, ਹੇ ਨਾਨਕ ਆਖ, ਸੁਨ ਰੇ ਮਨਾ, ਮਨ ਨੂੰ ਸਮਝਾ, ਔਧ ਘਟਤ ਹੈ ਨੀਤ, ਕਿ ਤੇਰੀ ਜਿਹੜੀ ਉਮਰ ਹੈ, ਆਯੂ ਹੈ, ਇਹ ਘਟਦੀ ਜਾ ਰਹੀ ਹੈ। ਉਮਰ ਘਟਣ ਦੇ ਨਾਲ ਇਹ ਸੰਸਾਰ ਤੋਂ ਇੱਕ ਦਿਨ ਐਸਾ ਦਿਨ ਆਏਗਾ, ਤੂੰ ਚਲੇ ਜਾਏਗਾ। ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿਹ ਸਿਮਰਤ ਗਤ ਪਾਈਐ, ਜਿਸ ਰੱਬ ਨੂੰ ਸਿਮਰਨ ਦੇ ਨਾਲ ਮੁਕਤੀ ਮਿਲਦੀ ਹੈ, ਉਹਨੂੰ ਹੁਣੇ ਜਪਣਾ ਸ਼ੁਰੂ ਕਰ ਦੇ, ਜਿਉਂਦੇ ਜੀ ਮੁਕਤ ਹੋ ਗਿਆ ਤੇ ਜਿਹੜੀ ਤੇਰੀ ਬਾਕੀ ਉਮਰ ਰਹਿੰਦੀ ਹੈ ਨਾ, ਉਹ ਵੀ ਫਿਰ ਤੇਰੀ ਮੁਕਤੀ ਦੇ ਵਿੱਚ ਹੀ ਲੰਘੇਗੀ, ਤੈਨੂੰ ਮਰਨ ਤੋਂ ਬਾਅਦ ਮੁਕਤੀ ਦੀ ਜ਼ਰੂਰਤ ਨਹੀਂ ਪਏਗੀ। ਸੋ ਸਤਿਗੁਰ ਮਿਹਰ ਕਰਨ, ਕਿਰਪਾ ਕਰਨ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮਿਹਰ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਸਤਿਗੁਰਾਂ ਦੀ ਬਾਣੀ ਦੇ ਵਿੱਚੋਂ ਜੋ ਸਲੋਕ ਮਹਲਾ ਨੌਵਾਂ ਦੇ ਆਪ ਜੀ ਦੇ ਨਾਲ ਅਰਥ ਸਾਂਝੇ ਕੀਤੇ ਨੇ। ਸੋ ਗੁਰੂ ਪਿਆਰਿਓ, ਸਤਿਗੁਰ ਕਿਰਪਾ ਕਰਨ, ਬਖਸ਼ਿਸ਼ ਕਰਨ, ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣੀ। ਜਿੰਨੀ ਵੀ ਸੰਗਤ ਨੇ ਹਾਜ਼ਰੀ ਭਰੀ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਸੰਗਤਾਂ ਦਾ ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਲਾਉਣ, ਦਰੋਂ ਘਰੋਂ ਗੁਰਸਿੱਖੀ ਦੀ ਦਾਤ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।